ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਮਹਾਰਾਜ ਜੀ ਮਾਤਾ ਜੀ ਦੇ ਨਾਲ ਬਚਨ ਬਿਲਾਸ ਕੀਤੇ। ਕਿਉਂ ਮਸੰਦਾਂ ਨੇ ਮਹਾਰਾਜ ਜੀ ਨੂੰ ਆਖਿਆ ਵੀ ਆਪਣੇ ਕੋਲ ਸੈਨਾ ਨਹੀਂ, ਕਿਸ ਤਰ੍ਹਾਂ ਲੜਾਂਗੇ, ਨਾ ਕੋਈ ਦੇਸ਼ ਹੈ। ਮਾਤਾ ਜੀ ਨੂੰ ਆ ਕੇ ਮਸੰਦਾਂ ਨੇ ਡਰਾਇਆ। ਮਾਤਾ ਜੀ ਨੂੰ ਆਖਿਆ ਵੀ ਤੁਸੀਂ ਮਹਾਰਾਜ ਜੀ ਦੇ ਨਾਲ ਗੱਲ ਕਰੋ। ਮਹਾਰਾਜ ਜੀ ਆਂਹਦੇ, ਮਾਤਾ ਜੀ ਤੁਸੀਂ ਚਿੰਤਾ ਨਾ ਕਰੋ, ਇਹਨਾਂ ਡਰਪੋਕ ਮਸੰਦਾਂ ਦੀਆਂ ਗੱਲਾਂ 'ਚ ਨਾ ਆਓ। ਗੁਰੂ ਜੀ ਦਾ ਉੱਤਰ ਸੁਣ ਕੇ ਮਾਤਾ ਜੀ ਚੁੱਪ ਕਰ ਰਹੇ। ਮਹਾਰਾਜ ਜੀ ਨੇ ਅਕਾਲ ਬੁੰਗਾ ਰਚਨ ਦੀ ਸੰਗਤਾਂ ਨੂੰ ਹੁਕਮ ਕੀਤਾ। ਦੂਜੇ ਦਿਨ ਗੁਰੂ ਜੀ ਇਸ਼ਨਾਨ ਪਾਣੀ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਨਾਲ ਲੈ ਕੇ ਹਰਿਮੰਦਰ ਸਾਹਿਬ ਆ ਗਏ। ਮੱਥਾ ਟੇਕਿਆ, ਚਾਰ ਪਰਿਕਰਮਾ ਕਰਕੇ ਅਕਾਲ ਬੁੰਗੇ ਵਾਲੇ ਸਥਾਨ ਤੇ ਆਣ ਕੇ ਸੇਵਾਦਾਰਾਂ ਨੂੰ ਆਗਿਆ ਕੀਤੀ, ਇਸ ਜਗ੍ਹਾ ਨੂੰ ਠੀਕ ਪੱਧਰਾ ਕਰਕੇ ਸਾਡੇ ਬੈਠਣ ਵਾਸਤੇ ਇੱਕ ਸੁੰਦਰ ਥੜਾ ਬਣਾਓ। ਜਦੋਂ ਜਗ੍ਹਾ ਪੱਧਰੀ ਹੋ ਗਈ, ਗੁਰੂ ਜੀ ਨੇ ਆਪਣੇ ਹੱਥ ਨਾਲ ਐਤਵਾਰ ਹਾੜ ਸੁਦੀ 10 ਸੰਮਤ ਬਿਕਰਮੀ 1663 ਨੂੰ ਪਹਿਲੀ ਇੱਟ ਰੱਖ ਕੇ ਆਗਿਆ ਕੀਤੀ, ਇਹਨੂੰ ਉੱਚਾ ਕਰਕੇ ਇਹਦੇ ਉੱਪਰ ਚੜ੍ਹਨ ਵਾਸਤੇ ਪੌੜੀਆਂ ਤਿਆਰ ਕਰ ਦੇਣੀਆਂ, ਇਹਨੂੰ ਉੱਚਾ ਕਰਕੇ ਬਣਾਉਣਾ, ਇਹਦਾ ਨਾਮ ਅਕਾਲ ਬੁੰਗਾ ਹੋਵੇਗਾ। ਜਦੋਂ ਇਹ ਕਾਰ ਆਰੰਭ ਹੋ ਗਈ, ਗੁਰੂ ਜੀ ਨੇ ਸਾਰੇ ਮਸੰਦਾਂ ਸਿੱਖ ਸੰਗਤਾਂ ਨੂੰ ਹੁਕਮਨਾਮੇ ਲਿਖਵਾਏ ਕਿ ਜਿਹੜਾ ਸਿੱਖ ਸਾਡੇ ਪਾਸ ਸ਼ਸਤਰ, ਘੋੜੇ ਭੇਟਾ ਲੈ ਕੇ ਦਰਸ਼ਨ ਕਰਨ ਵਾਸਤੇ ਆਵੇਗਾ, ਉਸ ਉੱਤੇ ਗੁਰੂ ਕੀਆਂ ਬਹੁਤ ਖੁਸ਼ੀਆਂ ਹੋਣਗੀਆਂ। ਬਹੁਤ ਸਾਰੇ ਕਾਰੀਗਰ ਸਿੱਖ ਸੇਵਕਾਂ ਦੇ ਉੱਦਮ ਨਾਲ ਅਕਾਲ ਬੁੰਗਾ ਛੇਤੀ ਹੀ ਤਿਆਰ ਹੋ ਗਿਆ।
ਇੱਥੇ ਬੈਠ ਕੇ ਗੁਰੂ ਜੀ ਦੋ ਵੇਲੇ ਦੀਵਾਨ ਸਜਾਉਣ ਲੱਗੇ। ਘੋੜੇ ਅਤੇ ਸ਼ਸਤਰ ਖਰੀਦ ਕੇ ਕਈ ਸੂਰਮੇ ਮਹਾਰਾਜ ਜੀ ਨੇ ਨੌਕਰ ਵੀ ਰੱਖ ਲਏ। ਗੁਰੂ ਜੀ ਦੇ ਹੁਕਮਨਾਮੇ ਪੜ੍ਹ ਕੇ ਸਿੱਖ ਬਹੁਤ ਧਨ ਖਰਚ ਕਰਕੇ ਗੁਰੂ ਜੀ ਵਾਸਤੇ ਬਲਵਾਨ ਤੇਜ਼ ਘੋੜੇ ਅਤੇ ਵਧੀਆ ਸ਼ਸਤਰ ਲੈ ਕੇ ਭੇਟਾ ਕਰਨ ਵਾਸਤੇ ਗੁਰੂ ਜੀ ਪਾਸ ਅੰਮ੍ਰਿਤਸਰ ਆਉਣ ਲੱਗੇ। ਇਸ ਤਰ੍ਹਾਂ ਕੁਝ ਥੋੜ੍ਹੇ ਸਮੇਂ ਵਿੱਚ ਹੀ ਗੁਰੂ ਜੀ ਪਾਸ ਬਹੁਤ ਘੋੜੇ, ਸ਼ਸਤਰ ਅਤੇ ਸੂਰਮੇ ਇਕੱਠੇ ਹੋ ਗਏ। ਇੱਕ ਦਿਨ ਗੁਰੂ ਜੀ ਨੇ ਸੇਵਾਦਾਰ ਨੂੰ ਹੁਕਮ ਕੀਤਾ ਕਿ ਜਿਹੜੇ ਸ਼ਸਤਰ ਆਪ ਬਣਵਾਏ ਹਨ ਔਰ ਜਿਹੜੇ ਸਿੱਖਾਂ ਵੱਲੋਂ ਆਏ ਨੇ, ਉਹ ਸਾਰੇ ਸ਼ਸਤਰ ਅਕਾਲ ਤਖਤ ਪਾਸ ਲੈ ਕੇ ਆਓ। ਜਦੋਂ ਸਾਰੇ ਸ਼ਸਤਰ ਗੁਰੂ ਜੀ ਪਾਸ ਆ ਗਏ, ਆਪ ਜੀ ਨੇ ਪਹਿਲੇ ਪੰਜਾਂ ਗੁਰੂ ਸਾਹਿਬਾਂ ਦੇ ਨਾਮ ਲੈ ਕੇ ਅਰਦਾਸਾ ਕੀਤਾ। ਦੋ ਸੁੰਦਰ ਤਲਵਾਰਾਂ ਫੜ ਕੇ ਆਪਣੇ ਗਲ ਵਿੱਚ ਪਹਿਨ ਲਈਆਂ ਤੇ ਤੀਰਾਂ ਦਾ ਭੱਥਾ ਲੱਕ ਨਾਲ ਬੰਨ੍ਹ ਲਿਆ। ਉਪਰੰਤ ਇੱਕ ਕਠੋਰ ਧਨੁੱਖ ਹੱਥ ਵਿੱਚ ਫੜ ਕੇ ਆਪਣੇ ਰਚੇ ਹੋਏ ਅਕਾਲ ਤਖਤ ਨੂੰ ਨਮਸਕਾਰ ਕਰਕੇ ਉੱਪਰ ਬੈਠ ਗਏ। ਦੋ ਤਲਵਾਰਾਂ ਪਹਿਨਣ ਦਾ ਕੌਤਕ ਵੇਖ ਕੇ ਸਾਰੇ ਸਿੱਖ ਹੈਰਾਨ ਹੋ ਗਏ। ਬਾਬਾ ਬੁੱਢਾ ਜੀ ਨੇ ਪੁੱਛਿਆ, ਜੋ ਸੂਰਮੇ ਅੱਗੇ ਹੋਏ ਨੇ, ਉਹ ਤਾਂ ਇੱਕ ਹੀ ਤਲਵਾਰ ਧਾਰਨ ਕਰਦੇ ਨੇ, ਆਪ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਇਹਦਾ ਕਾਰਨ ਕੀ ਹੈ? ਗੁਰੂ ਜੀ ਆਂਹਦੇ, ਇੱਕ ਤਲਵਾਰ ਨਾਲ ਅਸੀਂ ਪਾਤਸ਼ਾਹਾਂ ਦੀ ਪਾਤਸ਼ਾਹੀ ਲਵਾਂਗੇ, ਦੂਜੀ ਨਾਲ ਪੀਰਾਂ ਦੀ ਪੀਰ ਸ਼ਕਤੀ ਧਾਰਨ ਕਰਾਂਗੇ। ਅਸੀਂ ਮੀਰੀ ਅਤੇ ਪੀਰੀ ਦੋਵੇਂ ਧਾਰਨ ਕਰਾਂਗੇ। ਜਿਹੜਾ ਮੀਰ ਜਾਂ ਪੀਰ ਸ਼ਰਨ ਆਵੇਗਾ, ਉਹ ਬਚ ਜਾਏਗਾ, ਜਿਹੜਾ ਨਹੀਂ ਆਏਗਾ, ਉਹਦੀ ਸ਼ਕਤੀ ਅਸੀਂ ਨਾਸ ਕਰ ਦਿਆਂਗੇ। ਆਪ ਜੀ ਦੇ ਬਚਨ ਸੁਣ ਕੇ ਸਾਰੀਆਂ ਸੰਗਤਾਂ ਨੇ ਆਪ ਜੀ ਨੂੰ ਧੰਨ ਧੰਨ ਆਖਿਆ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਾਰੀਆਂ ਸੰਗਤਾਂ ਨੇ ਧੰਨ ਧੰਨ ਆਖਿਆ। ਗੁਰੂ ਜੀ ਯੋਧਿਆਂ ਦੇ ਯੁੱਧ ਅਭਿਆਸ ਵਾਸਤੇ ਰੋਜ਼ ਹੀ ਸਿੱਖਾਂ ਨੂੰ ਸ਼ਿਕਾਰ ਖੇਡਣ ਵਾਸਤੇ ਜੰਗਲ 'ਚ ਲੈ ਜਾਂਦੇ, ਸ਼ਸਤਰ ਚਲਾਉਣ ਅਤੇ ਘੋੜਸਵਾਰੀ ਦਾ ਅਭਿਆਸ ਕਰਾਉਂਦੇ।
ਆਪਣੇ ਸੂਰਮਿਆਂ ਨੂੰ ਜੰਗਾਂ ਯੁੱਧਾਂ ਦੇ ਪ੍ਰਸੰਗ ਸੁਣਾਉਣ ਵਾਸਤੇ ਗੁਰੂ ਜੀ ਨੇ ਅਬਦੁਲ ਢਾਡੀ ਨੂੰ ਆਪਣੇ ਪਾਸ ਰੱਖ ਲਿਆ। ਉਹਦੇ ਪਾਸੋਂ ਤੀਜੇ ਪਹਿਰ ਦੇ ਦੀਵਾਨ ਵਿੱਚ ਸੂਰਮਿਆਂ ਦੀਆਂ ਵਾਰਾਂ ਸੁਣਦੇ। ਇਸ ਤਰ੍ਹਾਂ ਦਿਨ ਪ੍ਰਤੀ ਦਿਨ ਗੁਰੂ ਦਰਬਾਰ ਵਿੱਚ ਸੂਰਮੇ, ਘੋੜੇ, ਸ਼ਾਸਤਰਾਂ ਦੀ ਗਿਣਤੀ ਵਧਣ ਲੱਗੀ। ਇੱਕ ਦਿਨ ਗੁਰੂ ਜੀ ਪਾਸ ਦੱਖਣ ਦੇ ਇੱਕ ਰਾਜੇ ਵੱਲੋਂ ਭੇਜਿਆ ਹੋਇਆ ਸਿੱਖਾਂ ਨੇ ਆਣ ਕੇ ਇੱਕ ਹਾਥੀ ਭੇਟਾ ਕੀਤਾ। ਜਦੋਂ ਉਸ ਹਾਥੀ ਨਾਲ ਹੀ ਸ਼ਾਸਤਰ ਅਤੇ ਘੋੜੇ ਵੀ ਗੁਰੂ ਜੀ ਨੂੰ ਬਹੁਤ ਭੇਟਾ ਹੋਏ, ਆਪ ਜੀ ਨੇ ਭਾਈ ਗੁਰਦਾਸ ਜੀ ਨੂੰ ਆਖਿਆ ਵੀ ਇੱਕ ਹਾਥੀ ਅਤੇ ਪੰਜ ਘੋੜੇ, ਬਹੁਤ ਸਾਰੇ ਸ਼ਾਸਤਰ ਅਤੇ ਬਸਤਰਾਂ ਸਹਿਤ ਪਿਤਾ ਗੁਰੂ ਅਰਜਨ ਦੇਵ ਜੀ ਦੇ ਨਿਮਿਤ ਅਰਦਾਸਾਂ ਕਰਕੇ ਇਹ ਹਾਥੀ ਅਬਦੁਲ ਢਾਡੀ ਨੂੰ ਸਵਾਰੀ ਵਾਸਤੇ ਦੇ ਦਿਓ, ਬਾਕੀ ਚੀਜ਼ਾਂ ਹਰਿਮੰਦਰ ਸਾਹਿਬ ਭੇਟਾ ਕਰ ਦਿਓ। ਫਿਰ ਆਪ ਜੀ ਨੇ ਫਰਮਾਇਆ ਕਿ ਮਿਰਤਕ ਸੰਬੰਧੀ ਦੇ ਪਿੱਛੋਂ ਜਿਹੜਾ ਸਿੱਖ ਯਥਾ ਸ਼ਕਤ ਉਸ ਨਿਮਿਤ ਭੇਟਾ ਕਰੇਗਾ, ਉਹਨੂੰ ਬਹੁਤ ਪੁੰਨ ਫਲ ਦੀ ਪ੍ਰਾਪਤੀ ਹੋਵੇਗੀ। ਇਸ ਤਰ੍ਹਾਂ ਗੁਰੂ ਜੀ ਨੇ ਸਿੱਖਾਂ ਨੂੰ ਦਾਨ ਦੇਣ ਦੀ ਮਰਿਆਦਾ ਪ੍ਰਗਟ ਕੀਤੀ। ਹਾਥੀ ਦਾਨ ਲੈ ਕੇ ਅਬਦੁਲ ਢਾਡੀ ਨੇ ਗੁਰੂ ਜੀ ਦਾ ਬਹੁਤ ਜਸ ਕੀਤਾ ਤੇ ਸਿੱਖਾਂ ਨੇ ਧੰਨ ਧੰਨ ਆਖ ਕੇ ਨਮਸਕਾਰਾਂ ਕੀਤੀਆਂ।